ਅੱਜ ਤੋਂ ਨਾ ਮੈਂ ਪੰਜ ਸੱਤ ਸਾਲ ਪਹਿਲਾਂ ਸੋਚਦਾ ਸੀਗਾ ਵੀ ਜਿਵੇਂ ਜਿਵੇਂ ਲਿਬਰਲ ਸੋਚ ਆਈ ਹੈ, ਟੈਕਨੋਲੋਜੀ ਆਈ ਹੈ ਨਾ, ਵੀ ਅੱਗੇ ਜਾ ਕੇ ਜਾਤਾਂ, ਧਰਮ ਜਿਹੜਾ ਇਹ ਸਾਰਾ ਕੁਛ ਆ ਬਹੁਤ ਜ਼ਿਆਦਾ ਘੱਟ ਜੂਗਾ, ਵੀ ਜਿਹੜਾ ਅੱਗੇ ਨਵਾਂ ਯੂਥ ਆ ਰਿਹਾ ਉਹਨੂੰ ਤਾਂ ਇੰਨਾ ਜ਼ਿਆਦਾ ਕਰੇਜ਼ ਨਹੀਂ ਰਹਿਣਾ ਹੈਗਾ। ਪਰ ਆਹ ਜਿਹੜਾ ਹੁਣ ਆਹ ਦੋ ਕਰੋਨਾ ਤੋਂ ਬਾਅਦ ਟਾਈਮ ਲੰਘੇ, ਉਸ ਤੋਂ ਬਾਅਦ ਤਾਂ ਜਮਾਂ ਹੀ ਉਲਟ ਹੋ ਗਿਆ ਇਹ ਕੰਮ। ਆਪਾਂ ਨੂੰ ਦੇਖਣ ਹੀ ਮਿਲ ਰਿਹਾ ਵੀ ਹਰੇਕ ਦੇਸ਼, ਕੋਈ ਕੰਟਰੀ ਤੁਸੀਂ ਚੱਕ ਲਓ, ਇਸ ਟਾਈਮ ਕੰਜ਼ਰਵੇਟਿਵ ਹੋਈ ਪਈ ਹੈ। ਕੋਈ ਆਪਣੇ ਧਰਮ ਨੂੰ ਲੈ ਕੇ ਕੰਜ਼ਰਵੇਟਿਵ ਹੋ ਰਿਹਾ, ਕੋਈ ਆਪਣੀ ਰੇਸ ਨੂੰ ਲੈ ਕੇ, ਕੋਈ ਕਿਸੇ ਚੀਜ਼ ਨੂੰ ਲੈ ਕੇ, ਮਤਲਬ ਹਰੇਕ ਥਾਂ 'ਤੇ ਕਿਸੇ ਨਾ ਕਿਸੇ ਨੂੰ ਲੈ ਕੇ ਲੜਾਈ ਚੱਲਦੀ ਪਈ ਹੈ। ਤੁਸੀਂ ਸੋਚਿਆ ਵੀ ਐਵੇਂ ਕਿਉਂ ਹੋ ਰਿਹਾ ਹਰੇਕ ਦੇਸ਼ ਦੇ ਵਿੱਚ, ਵੀ ਹਰੇਕ ਪਾਸੇ ਦੋ ਧੜੇ ਕਿਉਂ ਬਣੇ ਪਏ ਨੇ? ਜਿੱਥੇ ਤੱਕ ਮੈਂ ਦੇਖਿਆ ਵੀ ਹੁਣ ਆਪਾਂ ਕੁਛ ਵੀ ਸਰਚ ਕਰਦੇ ਹਾਂ ਔਨਲਾਈਨ, ਕੁਛ ਵੀ ਦੇਖਦੇ ਹਾਂ, ਮੰਨ ਲਓ ਮੈਂ ਅੱਜ ਕਿਸੇ ਧਰਮ ਬਾਰੇ ਸਰਚ ਕੀਤਾ, ਮੈਨੂੰ ਅੱਗੇ ਉਹਦੀਆਂ ਦਸ ਰੀਲਾਂ ਹੋਰ ਦਿਖਾ ਦੇਣਗੇ, ਉਹਦੇ ਐਡਿਟਸ, ਉਹਦੇ ਚੰਗੇ ਪੱਖ ਵੀ, ਮੈਨੂੰ ਸਾਰੀਆਂ ਚੀਜ਼ਾਂ ਉਹੀ ਦਿਖਾਉਣ ਲੱਗ ਜੂਗਾ ਸੋਸ਼ਲ ਮੀਡੀਆ। ਕਿਤੇ ਨਾ ਕਿਤੇ ਮੇਰਾ ਫਿਰ ਜਿਹੜਾ ਓਪੀਨੀਅਨ ਹੈ ਉਹ ਬਾਇਸਡ ਹੋਣ ਲੱਗ ਜੂਗਾ ਉਸ ਧਰਮ ਦੇ ਪ੍ਰਤੀ, ਹੈ ਨਾ, ਵੀ ਵਧੀਆ ਹੋਣ ਲੱਗ ਜੂਗਾ ਵੀ ਮੈਨੂੰ ਸਾਰੀਆਂ ਚੀਜ਼ਾਂ ਉਵੇਂ ਦਿਖ ਰਹੀਆਂ ਨੇ, ਮੈਂ ਇੰਸਟਾਗ੍ਰਾਮ 'ਤੇ ਉਹ ਦੇਖਦਾ ਪਿਆ, ਮੈਂ ਯੂਟਿਊਬ 'ਤੇ, ਮੈਂ ਟਿਕਟੋਕ 'ਤੇ ਉਹ ਚੀਜ਼ਾਂ ਦੇਖ ਰਿਹਾ। ਪਰ ਤੁਸੀਂ ਇਹ ਸੋਚ ਕੇ ਦੇਖੋ ਵੀ ਤੁਸੀਂ ਕਦੇ ਟਰਾਈ ਕਰੋ ਵੀ ਤੁਸੀਂ ਕਿਸੇ ਹੋਰ ਧਰਮ ਬਾਰੇ ਸਰਚ ਕਰੋ, ਕੋਈ ਕੰਜ਼ਰਵੇਟਿਵ ਸੋਚ ਬਾਰੇ ਸਰਚ, ਜਾਂ ਆਪਣੇ ਜਿਹੜੇ ਵੀ ਤੁਸੀਂ ਓਪੀਨੀਅਨ ਦੇ ਇਸ ਟਾਈਮ ਮੰਨਦੇ ਹੋ ਉਸਦੇ ਉਲਟ ਚੀਜ਼ ਸਰਚ ਕਰਕੇ ਦੇਖੋ। ਗਰੰਟੀ ਗੱਲ ਆ ਜੀ, ਤੁਹਾਡਾ ਦਸ ਦਿਨਾਂ 'ਚ ਓਪੀਨੀਅਨ ਬਦਲਣ ਲੱਗ ਜੂਗਾ। ਤੁਹਾਨੂੰ ਫੇਰ ਉਸੇ ਤਰੀਕੇ ਦੀਆਂ ਵੀਡੀਓ, ਉਸੇ ਤਰੀਕੇ ਦੀਆਂ ਚੀਜ਼ਾਂ ਨਾ ਸਾਰੀਆਂ। ਤੇ ਇਹਦੀ ਰੂਟ ਕਾਜ਼ ਆ ਵੀ ਹੁਣ ਜਿਹੜੇ ਉੱਪਰ ਬੈਠੇ ਬੰਦੇ ਨੇ, ਕੋਈ ਕਾਰਪੋਰੇਟਸ ਆ, ਕੋਈ ਸਰਕਾਰਾਂ ਨੇ, ਉਹ ਲੋਕਾਂ ਨੂੰ ਥੱਲੇ ਲੜਾਈ ਰੱਖਣਾ ਚਾਹੁੰਦੇ ਨੇ। ਹੁਣ ਵੀ ਦੋ ਧੜੇ ਬਣੇ ਰਹਿਣ ਹਮੇਸ਼ਾ ਹੀ, ਜਿਵੇਂ ਪਹਿਲਾਂ ਵੀ ਚੱਲਦੀ ਸੀ ਡਿਵਾਈਡ ਐਂਡ ਰੂਲ the policy, ਉਹ ਹਲੇ ਵੀ ਚੱਲਦੀ ਪਈ ਹੈ। ਲੋਕਾਂ ਦੇ ਦੋ ਧੜੇ ਬਣੇ ਰਹਿਣ, Algorithm ਐਵੇਂ ਦਿਖਾਇਆ ਜਾਂਦਾ ਵੀ ਵੀ ਜਿਹੜੇ ਤੁਸੀਂ ਚੀਜ਼ ਨੂੰ ਦੇਖ ਰਹੇ ਹੋ ਉਹੀ ਤੁਹਾਡਾ ਓਪੀਨੀਅਨ ਬੇਸਡ ਹੋ ਜਾਵੇ। ਪਰ ਇਸ ਚੀਜ਼ ਨੂੰ ਆਪਾਂ ਨੂੰ ਤੋੜ ਕੇ ਦੇਖਣਾ ਚਾਹੀਦਾ ਇੱਕ ਨਾ ਇੱਕ ਵਾਰ ਕਿ ਇਹ ਅਸਲ ਮੁੱਦੇ ਇਸ ਟਾਈਮ ਸਮਾਜ ਦੇ, ਇਹ ਦੇਸ਼ਾਂ ਦੇ ਵਿੱਚ ਕਿੰਨੀ ਗਰੀਬੀ ਹੈ, ਲੋਕਾਂ ਨੂੰ ਦਿਨ ਦਿਹਾੜੇ ਐਂ ਗੋਲੀਆਂ ਮਾਰ ਕੇ ਮਾਰੀ ਜਾਂਦੇ ਨੇ, ਜੌਬ ਘਟਦੀ ਜਾ ਰਹੀ ਹੈ ਦਿਨੋਂ ਦਿਨ। ਉਹ ਉਹਨਾਂ ਉਹਨਾਂ ਇਸ਼ੂਆਂ ਨੂੰ ਤਾਂ ਕੋਈ ਦੇਖਦਾ ਹੀ ਨਹੀਂ ਪਿਆ ਹੈਗਾ। ਸਰਕਾਰਾਂ ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆ ਰਹੀਆਂ ਵੀ ਤੁਸੀਂ ਅੱਗੇ ਚਾਲੀ ਪੰਜਾਹ ਸਾਲ ਬਾਅਦ ਗੁਲਾਮ ਹੋ ਜਾਓਗੇ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗੂਗਾ। ਉਹਨਾਂ ਚੀਜ਼ਾਂ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ। ਸਾਰੇ ਆਪਣੇ ਧਰਮਾਂ 'ਚ ਫਸੇ ਹੋਏ ਨੇ, ਕੋਈ ਕੰਜ਼ਰਵੇਟਿਵ ਸੋਚ ਦੇ ਵਿੱਚ ਫਸਿਆ ਹੋਇਆ, ਕੋਈ ਲਿਬਰਲ ਵਾਲੇ ਪਾਸੇ ਵੀ ਆਪਸ ਦੇ ਵਿੱਚ ਦੋ ਧੜੇ ਬਣੇ ਹੋਏ ਨੇ ਹਰੇਕ ਪਾਸੇ। ਮੇਰੇ ਹਿਸਾਬ ਨਾਲ ਜੇ ਤੁਹਾਨੂੰ ਲੱਗਦਾ ਨਾ ਵੀ ਮੈਂ ਗਲਤ ਬੋਲਦਾ ਪਿਆ, ਤਾਂ ਤੁਹਾਨੂੰ ਇਹ ਚੀਜ਼ ਜ਼ਰੂਰ ਟਰਾਈ ਕਰਨੀ ਚਾਹੀਦੀ ਹੈ ਵੀ ਜਿਹੜਾ ਤੁਹਾਡਾ ਓਪੀਨੀਅਨ ਆ ਉਹਦੇ ਤੁਸੀਂ ਉਲਟ ਚੀਜ਼ਾਂ ਸਰਚ ਕਰਕੇ ਦੇਖੋ, ਤੁਹਾਨੂੰ ਉਹ ਚੀਜ਼ਾਂ ਵੀ ਸਹੀ ਲੱਗਣ ਲੱਗ ਜਾਣ।
ਮੈਂ ਨਹੀਂ ਚਾਹੁੰਦਾ ਵੀ ਆਪਾਂ ਆਪਸ 'ਚ ਇਹਨਾਂ ਗੱਲਾਂ ਵਿੱਚ ਲੜਦੇ ਰਹੀਏ। ਉੱਪਰ ਬੈਠੇ ਜਿਹੜੇ ਪੋਲੀਟੀਸ਼ਨ ਨੇ, ਕਾਰਪੋਰੇਟਸ ਨੇ, ਆਪਣੇ ਉੱਤੇ ਹੌਲੀ ਹੌਲੀ ਗੁਲਾਮੀ ਦਾ ਜਾਲ ਪਾ ਦੇਣ ਤੇ ਆਪਾਂ ਨੂੰ ਪਤਾ ਵੀ ਨਾ ਲੱਗੇ। ਇਹਦਾ ਸੋਲਿਊਸ਼ਨ ਇਹੀ ਆ ਵੀ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ, ਜਾਗਣਾ ਚਾਹੀਦਾ ਹੈ। ਜਿੰਨੀ ਜ਼ਿਆਦਾ ਲੋਕਾਂ ਦੇ ਵਿੱਚ awareness ਹੋਊਗੀ, ਜਿੰਨਾ ਜ਼ਿਆਦਾ ਉਹਨਾਂ ਨੂੰ ਪਤਾ ਹੋਊਗਾ ਵੀ ਸਰਕਾਰਾਂ ਇਹਨਾਂ ਚੀਜ਼ਾਂ ਦੇ ਪਰਦੇ ਦੇ ਵਿੱਚ ਕੀ ਕੀ ਕਰਦੀਆਂ ਪਈਆਂ ਨੇ, ਪਿੱਛੇ ਕੀ ਕੀ ਪਾਲਿਸੀਆਂ ਲੈ ਕੇ ਆ ਰਹੀਆਂ ਨੇ, ਆਪਣੇ ਆਪ ਨੂੰ ਐਜੂਕੇਟ ਕਰਨਾ ਚਾਹੀਦਾ ਹੈ। ਜੇ ਮੈਂ ਨਾ ਤੁਹਾਨੂੰ ਇੱਕ ਬੜੀ ਵਧੀਆ ਐਗਜ਼ਾਮਪਲ ਦਿੰਦਾ ਵੀ ਮੈਂ ਜਿਵੇਂ ਕਰੋਨਾ ਵਾਇਰਸ ਤੋਂ ਪਹਿਲਾਂ ਉਰੇ ਕੈਨੇਡਾ ਦੇ ਵਿੱਚ ਆ ਗਿਆ ਸੀਗਾ। ਉਸ ਤੋਂ ਪਹਿਲਾਂ ਤਾਂ ਮੈਂ ਕਦੇ ਮਤਲਬ ਹਿੰਦੂ ਸਿੱਖ ਦੇ ਵਿੱਚ ਤਾਂ ਲੜਾਈ ਦੇਖੀ ਨਹੀਂ ਸੀ ਪੰਜਾਬ ਦੇ ਵਿੱਚ ਵੀ, ਕਦੇ ਐਵੇਂ ਲੱਗਦਾ ਹੀ ਨਹੀਂ ਸੀਗਾ ਵੀ ਇਹ ਹਿੰਦੂ ਅਲੱਗ ਨੇ ਜਾਂ ਸਿੱਖ ਅਲੱਗ ਨੇ ਨਾ। ਤੇ ਇਕੱਠੇ ਹੀ ਸਕੂਲਾਂ ਦੇ ਵਿੱਚ ਪਰ ਪੜ੍ਹੇ ਆ, ਇੱਕੋ ਹੀ ਕਲੋਨੀਆਂ ਦੇ ਵਿੱਚ ਰਹੇ ਆ ਨਾ। ਕਦੇ ਹਿੰਦੂਆਂ ਦਾ ਫੰਕਸ਼ਨ ਹੋਣਾ ਅਸੀਂ ਜਾਣਾ, ਸਾਡਾ ਹੋਣਾ ਉਹਨਾਂ ਨੇ ਆਉਣਾ ਨਾ, ਵੀ ਕਦੇ ਸੋਚ ਹੈ ਹੀ ਨਹੀਂ ਸੀ ਦਿਮਾਗ ਦੇ ਵਿੱਚ ਵੀ ਅਲੱਗ ਆ ਅਸੀਂ ਨਾ। ਪਰ ਕਰੋਨਾ ਵਾਇਰਸ ਤੋਂ ਬਾਅਦ ਦਾ ਇਹੋ ਜਿਹਾ ਟਾਈਮ ਆ ਗਿਆ ਨਾ ਵੀ ਜਦੋਂ ਦਾ ਸੋਸ਼ਲ ਮੀਡੀਆ ਚੱਲਿਆ ਹੈ, ਜਦੋਂ ਦੀ ਆਪਾਂ ਨੂੰ algorithm ਇਹੀ ਦਿਖਾਉਂਦੀ ਹੈ, ਸਿੱਖਾਂ ਨੂੰ ਸਿੱਖਾਂ ਵਾਲੀਆਂ ਦਿਖਾਉਂਦੀਆਂ, ਹਿੰਦੂਆਂ ਨੂੰ ਹਿੰਦੂਆਂ ਵਾਲੀਆਂ, ਮੁਸਲਮਾਨਾਂ ਨੂੰ ਮੁਸਲਮਾਨਾਂ ਵਾਲੀਆਂ, ਮਤਲਬ ਹਰੇਕ ਧਰਮ, ਹਰੇਕ ਕਲਚਰ ਉਹਨੂੰ ਐਂ ਦਿਖਾਇਆ ਜਾ ਰਿਹਾ ਵੀ ਤੁਸੀਂ ਖਤਮ ਹੋ ਜਾਓਗੇ। ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਦੀ ਭਾਵਨਾ ਪਾਈ ਜਾਂਦੀ ਹੈ ਵੀ ਜੇ ਤੁਸੀਂ ਹੁਣ ਨਾ ਜਾਗੇ, ਤੁਸੀਂ ਹੁਣ ਨਾ ਕੁਛ ਕੀਤਾ, ਵੀ ਤੁਹਾਡੀ ਹੋਂਦ ਖਤਮ ਹੋ ਜੂਗੀ, ਤੁਹਾਡਾ ਧਰਮ ਖਤਮ ਹੋ ਜੂਗਾ। ਮੰਨ ਲਓ ਹੁਣ ਤੁਸੀਂ ਕੈਨੇਡਾ ਅਮਰੀਕਾ ਦੀ ਐਗਜ਼ਾਮਪਲ ਲੈ ਲਓ, ਆਸਟ੍ਰੇਲੀਆ ਦੀ ਐਗਜ਼ਾਮਪਲ ਲੈ ਲਓ, ਉਰੇ ਇਹ ਦਿਖਾਇਆ ਜਾ ਰਿਹਾ ਵਾਈਟ ਸੁਪਰਮੇਸੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ। ਉਰੇ ਦਿਖਾਇਆ ਜਾਂਦਾ ਵੀ ਬਾਹਰੋਂ ਦੀ ਆ ਕੇ ਫੋਰਨਰਸ, ਇੰਡੀਅਨਸ ਤੁਹਾਡੇ 'ਤੇ ਕਬਜ਼ਾ ਕਰਦੇ ਪਏ ਨੇ, ਤੁਹਾਡੀਆਂ ਜੌਬਸ ਖਾ ਰਹੇ ਨੇ। ਜਿਹੜੇ ਬੰਦੇ ਜੌਬਸ ਕਿਵੇਂ ਖਾ ਸਕਦੇ ਨੇ? ਲੀਗਲੀ ਆਏ ਬੰਦਿਆਂ ਨੂੰ ਵੀ ਐਵੇਂ ਕੀ ਦਿਖਾਇਆ ਜਾਂਦਾ ਵੀ ਇਹ ਇਲੀਗਲ ਇਮੀਗ੍ਰੈਂਟਸ ਨੇ। ਹੁਣ ਤੁਸੀਂ ਆਪ ਸੋਚੋ ਵੀ ਹਰੇਕ ਪਾਸੇ ਕਿਤੇ ਕਲਚਰ ਨੂੰ ਲੈ ਕੇ, ਕਿਸੇ ਧਰਮ ਨੂੰ ਲੈ ਕੇ ਵੀ ਲੜਾਈ ਚੱਲੀ ਜਾ ਰਹੀ ਹੈ। ਇਹਦੇ ਪਿੱਛੇ ਕੀ ਕਾਰਨ ਆ? ਇਹਦੇ ਪਿੱਛੇ ਇਹੀ ਕਾਰਨ ਆ, ਜਿਹੜੇ ਵੱਡੇ ਕਾਰਪੋਰੇਟਸ ਨੇ ਨਾ, ਗਵਰਨਮੈਂਟ ਬੈਠੀ ਆ, ਚਾਹੁੰਦੇ ਨੇ ਬੰਦੇ ਲੜਨ ਥੱਲੇ, ਡਿਵਾਈਡ ਐਂਡ ਰੂਲ ਹਮੇਸ਼ਾ ਰਵੇ ਸੁਸਾਇਟੀ ਦੇ ਵਿੱਚ ਤੇ ਉਹ ਰਾਜ ਕਰਦੇ ਰਹਿਣ, ਉਹ ਆਪਣੀਆਂ ਪਾਲਿਸੀਆਂ ਲਿਆਂਦੇ ਰਹਿਣ, ਉਹ ਕੋਈ ਵੀ ਰੂਲ ਬਣਾਉਂਦੇ ਰਹਿਣ, ਕੋਈ ਉਹਨਾਂ ਦੇ ਸਵਾਲ ਨਾ ਚੱਕ ਸਕੇ। ਤੇ ਆਪਾਂ ਉਹ ਚੀਜ਼ ਦੇ ਵਿੱਚ ਫਸਦੇ ਵੀ ਜਾ ਰਹੇ ਹਾਂ ਦਿਨੋਂ ਦਿਨ। ਕਿੰਨੇ ਕੁ ਬੰਦੇ ਨੇ ਜਿਹੜੇ ਸਰਕਾਰਾਂ ਦੀਆਂ ਪਾਲਿਸੀਆਂ ਨੂੰ ਚੈਲੰਜ ਕਰ ਰਹੇ ਨੇ ਇਸ ਟਾਈਮ? ਕਿਸੇ ਦਾ ਏਕਾ ਹੀ ਨਹੀਂ ਹੈਗਾ ਕੋਈ, ਆਪਸ ਦੇ ਵਿੱਚ ਤਾਂ ਲੜੀ ਜਾਂਦੇ ਨੇ, ਕੋਈ ਧਰਮ ਨੂੰ ਲੈ ਕੇ, ਕੋਈ ਕਲਚਰ ਨੂੰ ਲੈ ਕੇ, ਹਰੇਕ ਪਾਸੇ ਲੜੀ ਜਾ ਰਹੇ ਨੇ। ਕੋਈ ਆਪਸ 'ਚ ਏਕਾ ਹੀ ਹੈਗਾ ਵੀ ਸਰਕਾਰ ਨੇ ਕੀ ਪਾਲਿਸੀ ਲਿਆਂਦੀ ਹੈ, ਵੀ ਉਹਦਾ ਅੱਗੇ ਦਸ ਸਾਲਾਂ ਨੂੰ ਕੀ ਇਫੈਕਟ ਪਊਗਾ ਸਾਡੇ 'ਤੇ, ਵੀ ਕਿਤੇ ਸਾਨੂੰ ਕੋ ਕੈਪੀਟਲਿਜ਼ਮ ਦੇ ਵਿੱਚ ਵਾੜਿਆ ਜਾ ਰਿਹਾ ਵੀ ਹਾਂ ਵੀ ਜਿਹੜਾ ਬੰਦਾ ਮਿਹਨਤ ਕਰੂਗਾ, ਜਿਹੜਾ ਬੰਦਾ ਹਾਰਡ ਵਰਕ ਕਰੂਗਾ, ਉਹੀ ਕਾਮਯਾਬ ਹੋਊਗਾ। ਆਪਸ ਦੇ ਵਿੱਚ ਦੌੜ ਦੇ ਵਿੱਚ ਭਜਾਇਆ ਜਾ ਰਿਹਾ ਸਾਨੂੰ। ਜੇ ਮੰਨ ਲਓ ਕਿ ਦੂਜਾ ਬੰਦਾ ਕਾਮਯਾਬ ਹੋ ਜਾਂਦਾ, ਤੁਹਾਡੇ ਅੰਦਰ ਜੈਲਸੀ ਆ ਜਾਂਦੀ ਵੀ ਉਹ ਬੰਦਾ ਕਿਵੇਂ ਅੱਗੇ ਲੰਘ ਗਿਆ। ਐਵੇਂ ਦਿਖਾਇਆ ਜਾਂਦਾ ਵੀ ਜੋ ਕਿਸੇ ਸਰਟਨ ਲੈਵਲ ਦਾ ਉਹਨੇ ਪੈਸਾ ਕਮਾ ਲਿਆ ਜਾਂ ਨਾਮ ਦੇਖ ਲਿਆ ਵੀ ਤੁਹਾਡੇ ਤੋਂ ਵੱਧ ਕਾਮਯਾਬ ਉਹ। ਤੁਹਾਡੇ ਦਿਮਾਗ ਦੇ ਵਿੱਚ ਚੀਜ਼ ਪਾਈ ਜਾਂਦੀ ਪਈ ਹੈ, ਇਨਫੀਰੀਅਰਿਟੀ ਕੰਪਲੈਕਸ ਤੁਹਾਡੇ ਦਿਮਾਗ ਦੇ ਵਿੱਚ ਪਾਇਆ ਜਾ ਰਿਹਾ ਵੀ ਤੁਸੀਂ ਸਵਾਲ ਨਾ ਚੱਕ ਸਕੋ, ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਫਸੇ ਹੋ। ਮੈਂ ਤਾਂ ਇਹੀ ਗੱਲ ਕਹਿਣਾ ਵੀ ਐਂਡ ਤੇ ਵੀ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ, awareness ਲਿਆਉਣ ਦੀ ਲੋੜ ਆ ਵੀ ਸਮਾਜ ਦੇ ਵਿੱਚ ਇਸ ਟਾਈਮ ਚੱਲ ਕੀ ਰਿਹਾ ਹੈ। ਆਪਾਂ ਨੂੰ ਦੇਖਣਾ ਚਾਹੀਦਾ ਵੀ ਸਰਕਾਰ ਕੀ ਪਾਲਿਸੀਆਂ ਲੈ ਕੇ ਆ ਰਹੀ ਹੈ, ਅੱਗੇ ਕੀ ਕਰਨਾ ਚਾਹ ਰਹੀ ਹੈ, ਕਾਰਪੋਰੇਟਸ ਕੀ ਕਰਨਾ ਚਾਹੁੰਦੇ ਪਏ ਨੇ, ਵੀ ਅੱਗੇ ਆਪਾਂ ਨੂੰ ਪਤਾ ਵੀ ਨਾ ਲੱਗੇ ਕਿਤੇ ਆਪਾਂ ਸੁੱਤੇ ਰਹਿ ਜਾਈਏ, ਅੱਗੇ ਤੀਹ ਚਾਲੀ ਸਾਲ ਆਉਂਦੇ ਨੂੰ ਆਪਣੇ ਗੁਲਾਮੀ ਦਾ ਇਹੋ ਜਿਹਾ ਜਾਲ ਪੈ ਜਾਏ ਤੇ ਆਪਾਂ ਨੂੰ ਪਤਾ ਵੀ ਨਾ ਲੱਗੇ। ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਵੀਡੀਓ ਦੇ ਉੱਤੇ ਵੀ ਸਵਾਲ ਚੱਕੋ, ਕਿਤੇ ਮੈਂ ਤਾਂ ਨਹੀਂ ਤੁਹਾਨੂੰ ਮੈਨੀਪੂਲੇਟ ਕਰਦਾ ਪਿਆ, ਕਿ ਤੁਹਾਡਾ ਓਪੀਨੀਅਨ ਤਾਂ ਨਹੀਂ ਬਾਇਸਡ ਕਰਦਾ ਪਿਆ। ਤੁਸੀਂ ਮੇਰੇ ਤੇ ਵੀ ਸਵਾਲ ਚੱਕੋ, ਪਰ ਕਿਤੇ ਨਾ ਕਿਤੇ ਨਾ ਆਪਾਂ ਨੂੰ ਇਹ ਚੀਜ਼ਾਂ ਚੋਂ ਨਿਕਲਣ ਦੀ ਲੋੜ ਆ ਵੀ ਆਪਾਂ ਆਪਸ ਦੇ ਵਿੱਚ ਨਾ ਲੜੀਏ, ਆਪਸ ਦੇ ਵਿੱਚ ਏਕਾ ਰੱਖੀਏ ਤੇ ਦੇਖੀਏ ਵੀ ਵੱਡੇ ਲੈਵਲ ਦੇ ਉੱਤੇ ਕੀ ਚੱਲਦਾ ਪਿਆ। ਇਹੀ ਇੱਕ ਮੇਨ ਜਿਹੜੀ ਚੀਜ਼ ਆ ਆਪਾਂ ਨੂੰ ਬਚਾ ਸਕਦੀ ਹੈ ਇਸ ਟਾਈਮ। ਜੇ ਆਪਾਂ ਹੁਣ ਨਾ ਉੱਠੇ ਨਾ, ਗਰੰਟੀ ਦੀ ਗੱਲ ਆ, ਅਗਲੇ ਚਾਲੀ ਤੋਂ ਪੰਜਾਹ ਸਾਲਾਂ ਦੇ ਵਿੱਚ ਆਪਾਂ ਗੁਲਾਮੀ ਦੇ ਇਹੋ ਜਿਹੇ ਜਾਲ 'ਚ ਫਸ ਜਾਂਗੇ ਨਾ, ਆਪਾਂ ਨਿਕਲ ਵੀ ਨਹੀਂ ਸਕਾਂਗੇ ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਵੀ ਹੌਲੀ ਹੌਲੀ ਕਿਵੇਂ ਪੈ ਗਿਆ ਆਪਣੇ ਦਿਮਾਗ ਦੇ ਵਿੱਚ।